ਧੰਨ Baba Shri Chand Ji. ਇੱਕ ਛੋਟੇ ਜਿਹੇ ਖੂਹ ਦੇ ਵਿੱਚ ਇੱਕ ਡੱਡੂ ਰਹਿੰਦਾ ਸੀ। ਹਰ ਇੱਕ ਜੋ ਛੋਟੇ-ਛੋਟੇ ਜੀਵ ਸਨ ਉਸ ਖੂਹ ਦੇ ਵਿੱਚ, ਉਹ ਹਰ ਇੱਕ ਨੂੰ ਇਹ ਹੀ ਉਪਦੇਸ਼ ਦਿੰਦਾ ਕਿ ਮੈਨੂੰ ਸਾਰਾ ਗਿਆਨ ਹੈ, ਮੇਰੇ ਤੋਂ ਪ੍ਰਾਪਤ ਕਰੋ ਗਿਆਨ, ਕਿਉਂਕਿ ਮੈਂ ਕਈ ਸਾਲਾਂ ਤੋਂ ਇਸ ਖੂਹ ਵਿੱਚ ਰਹਿ ਰਿਹਾ ਹਾਂ ਅਤੇ ਮੈਨੂੰ ਹੀ ਸਭ ਕੁਝ ਪਰਮਾਤਮਾ ਬਾਰੇ ਅਤੇ ਇਸ ਸੰਸਾਰ ਦੇ ਬਾਰੇ ਪਤਾ ਹੈ। ਸਾਰੇ ਜੀਵ ਉਸ ਦੇ ਆਲੇ ਦੁਆਲੇ ਬੈਠ ਕੇ ਸੱਚ ਮੰਨਦੇ। ਇੱਕ ਵਾਰ ਬਹੁਤ ਸਾਰਾ ਮੀਂਹ ਪਿਆ ਅਤੇ ਉਹ ਖੂਹ ਦਾ ਡੱਡੂ ਖੂਹ ਤੋਂ ਬਾਹਰ ਆ ਗਿਆ ਅਤੇ ਕੋਲ ਹੀ ਸਮੁੰਦਰ ਸੀ। ਜਦੋਂ ਉਹ ਸਮੁੰਦਰ ਵਿੱਚ ਜਾ ਕੇ ਵੜਿਆ ਤਾਂ ਉਸ ਨੇ ਦੇਖਿਆ ਕਿ ਬਹੁਤ ਸਾਰੇ ਜੀਵ ਅਜਿਹੇ ਹਨ ਜੋ ਉਸਨੇ ਕਦੇ ਵੀ ਦੇਖੇ ਨਹੀਂ ਸਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਸਨ ਦੇਖਣ ਵਾਸਤੇ। ਹੁਣ ਉਸ ਨੂੰ ਅਹਿਸਾਸ ਹੋਇਆ ਕਿ ਮੈਂ ਤਾਂ ਕੁਝ ਵੀ ਨਹੀਂ ਜਾਣਦਾ ਸੀ, ਪਰਮਾਤਮਾ ਦੀ ਕੁਦਰਤ ਬਹੁਤ ਵੱਡੀ ਅਤੇ ਵਿਸ਼ਾਲ ਹੈ, ਮੈਂ ਤਾਂ ਇਸ ਬਾਰੇ ਕੁਝ ਜਾਣਦਾ ਹੀ ਨਹੀਂ ਸੀ। ਇਹ ਸੋਚ ਕੇ ਉਸ ਨੂੰ ਹੁਣ ਆਪਣੇ ਗਿਆਨ ਦੇ ਬਾਰੇ ਵੀ ਪਤਾ ਲੱਗ ਗਿਆ। ਦੂਸਰੇ ਦਿਨ ਫਿਰ ਉਹ ਖੂਹ ਦੇ ਵਿੱਚ ਛਾਲ ਮਾਰ ਕੇ ਵੜ ਗਿਆ ਅਤੇ ਬਾਕੀ ਜੀਵਾਂ ਨੂੰ ਫਿਰ ਬੋਲਿਆ ਕਿ ਮੈਨੂੰ ਤਾਂ ਕੁਝ ਵੀ ਨਹੀਂ ਪਤਾ, ਪਰਮਾਤਮਾ ਦਾ ਗਿਆਨ ਅਤੇ ਪਰਮਾਤਮਾ ਦਾ ਸੰਸਾਰ ਬਹੁਤ ਵਿਸ਼ਾਲ ਹੈ, ਮੈਂ ਤਾਂ ਇੱਕ ਕਣ ਦੇ ਵੀ ਬਰਾਬਰ ਨਹੀਂ, ਮੇਰੀ ਸੋਚ ਤੋਂ ਵੀ ਪਰਮਾਤਮਾ ਪਰੇ ਹੈ। ਪਰਮਾਤਮਾ ਬਹੁਤ ਵਿਸ਼ਾਲ ਹੈ, ਨਾ ਜਾਣੇ ਕਿਸ ਰੂਪ ਵਿੱਚ ਪਰਮਾਤਮਾ ਆ ਜਾਣਗੇ ਅਤੇ ਆਪਣੀ ਕਿਰਪਾ ਦਾ ਆਸ਼ੀਰਵਾਦ ਦੇ ਜਾਣਗੇ। ਪਰਮਾਤਮਾ ਦਾ ਰੂਪ ਕਿਸੇ ਨੇ ਵੀ ਨਹੀਂ ਦੇਖਿਆ ਅਤੇ ਨਾ ਜਾਣੇ ਕਿਸ ਰੂਪ ਵਿੱਚ ਪਰਮਾਤਮਾ ਸਾਡੇ ਕੋਲ ਰਹਿ ਰਿਹਾ ਹੈ ਅਤੇ ਅਸੀਂ ਉਸ ਨੂੰ ਪਹਿਚਾਨਣ ਦੇ ਅਸਮਰੱਥ ਹਾਂ। ਪਰਮਾਤਮਾ ਤਾਂ ਸਾਡੇ ਅੰਦਰ ਹੈ, ਅਸੀਂ ਉਸ ਨੂੰ ਪਹਿਚਾਨਣ ਦੇ ਅਸਮਰੱਥ ਹਾਂ, ਬਸ ਪਹਿਚਾਨਣ ਦੀ ਲੋੜ ਹੈ। ਕਿਰਪਾ ਹੋਵੇ ਜੇ Baba Shri Chand Ji ਅਤੇ ਉਸ ਪਰਮਾਤਮਾ ਦੀ ਤਾਂ ਪਿੰਗਲਾ ਵੀ ਪਹਾੜ ਚੜ੍ਹ ਜਾਂਦਾ ਹੈ ਅਤੇ ਇੱਕ ਕਮਜ਼ੋਰ ਵਿਅਕਤੀ ਵੀ ਸਮੁੰਦਰ ਪਾਰ ਕਰ ਜਾਂਦਾ ਹੈ ਅਤੇ ਪਰਮਾਤਮਾ ਦੇ ਨਾਲ ਬਹਿ ਕੇ ਖੁਸ਼ੀਆਂ ਮਨਾਉਂਦਾ ਹੈ। ਧੰਨ Baba Shri Chand Ji.